ਪ੍ਰਭੂ ਤੁਹਾਨੂੰ ਬਰਕਤ ਦਵੇ। Hallelujah, hallelujah, hallelujah. ਸੋ ਪਰਮੇਸ਼ਰ ਦੇ ਮੁਬਾਰਕ ਲੋਕੋ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਲੂਕਾ ਉਹਦਾ ਦਸ ਅਧਿਆਏ, ਉਹਦੀ ਸਤਾਰਾਂ ਆਇਤ ਤੋਂ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਕਲਾਮ ਨੂੰ। ਲੂਕਾ ਦਸ ਅਧਿਆਏ, ਉਹਦੀ ਸਤਾਰਾਂ ਆਇਤ ਨੂੰ। ਕਲਾਮ ਦਾ ਟੌਪਿਕ ਹੈ ਦੁਸ਼ਟਾਂ ਉੱਤੇ ਮੇਰਾ ਕਬਜ਼ਾ। ਕੀ ਟੌਪਿਕ ਹੈ? ਉੱਚੀ ਬੋਲੋ। ਹੁਣ ਆਪਣੇ ਨਾਲ ਦੇ ਨੂੰ ਕਹੋ ਕਿ ਭਾਈ, ਦੁਸ਼ਟਾਂ ਦੇ ਉੱਤੇ ਤੇਰਾ ਕਬਜ਼ਾ। ਹੱਥ ਫੜ ਕੇ ਕਹੋ। ਹਾਲੇਲੂਇਆ, ਹਾਲੇਲੂਇਆ। ਸੋ ਪਰਮੇਸ਼ਰ ਦੇ ਮੁਬਾਰਕ ਲੋਕੋ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਲੂਕਾ ਦਸ ਅਧਿਆਇ, ਉਹਦੀ ਸਤਾਰਾਂ ਆਇਤ। ਕਲਾਮ ਦਾ ਟੌਪਿਕ ਹੈ ਦੁਸ਼ਟਾਂ ਉੱਤੇ ਮੇਰਾ ਕਬਜ਼ਾ। ਹਾਂਜੀ, ਪੜ੍ਹੀਏ।
ਉਹ ਸੱਤਰ ਆਨੰਦ ਨਾਲ ਮੁੜੇ ਅਤੇ ਬੋਲੇ ਕਿ ਪ੍ਰਭੂ ਜੀ, ਤੇਰੇ ਨਾਮ ਕਰਕੇ ਭੂਤ ਵੀ ਸਾਡੇ ਵੱਸ ਵਿੱਚ ਹਨ।
ਆਮੇਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਲੋਕਾਂ ਦੀ ਮੁਲਾਕਾਤ ਪਰਮੇਸ਼ਰ ਦੇ ਨਾਲ ਹੋਈ ਏ ਅਤੇ ਜਦੋਂ ਮੁਲਾਕਾਤ ਹੋਈ ਏ, ਮੁਲਾਕਾਤ ਨੇ ਇੱਕ ਰਿਜ਼ਲਟ ਦਿੱਤਾ ਏ। ਅਗਰ ਤੁਸੀਂ ਚਰਚ ਦੇ ਵਿੱਚ ਆ ਰਹੇ ਹੋ, ਤੁਹਾਡੀ ਜ਼ਿੰਦਗੀ 'ਚ ਕੋਈ ਰਿਜ਼ਲਟ ਨਹੀਂ ਆ ਰਿਹਾ, ਇਹਦਾ ਮਤਲਬ ਅਜੇ ਤੁਸੀਂ ਉਸ ਨੀਤੀ ਦੇ ਨਾਲ ਚਰਚ ਦੇ ਵਿੱਚ ਨਹੀਂ ਆਏ ਹੋ ਜਿਸ ਨੀਤੀ ਦੇ ਨਾਲ ਪਰਮੇਸ਼ਰ ਨੇ ਤੁਹਾਨੂੰ ਬੁਲਾਇਆ ਹੈ। ਅਗਰ ਤੁਸੀਂ ਦੁਆ ਕੀਤੀ ਏ, ਕੋਈ ਰਿਜ਼ਲਟ ਨਹੀਂ ਆਇਆ, ਇਹਦਾ ਮਤਲਬ ਇਹ ਆ ਕਿ ਤੁਸੀਂ ਉਸ ਨੀਤੀ ਦੇ ਨਾਲ ਦੁਆ ਨਹੀਂ ਕੀਤੀ ਜਿਸ ਨੀਤੀ ਦੇ ਨਾਲ ਪਰਮੇਸ਼ਰ ਤੱਕ ਪਹੁੰਚਣੀ ਏ। ਅਗਰ ਤੁਸੀਂ ਕੋਈ ਸੇਵਾ ਕੀਤੀ ਏ, ਤੁਹਾਨੂੰ ਫਲ ਨਹੀਂ ਮਿਲਿਆ, ਇਹਦਾ ਮਤਲਬ ਇਹ ਆ ਕਿ ਤੁਸੀਂ ਉਸ ਨੀਤੀ ਦੇ ਨਾਲ ਸੇਵਾ ਨਹੀਂ ਕੀਤੀ ਜਿਸ ਨੀਤੀ ਦੇ ਨਾਲ ਤੁਹਾਨੂੰ ਰਿਜ਼ਲਟ ਮਿਲਣਾ ਹੈ। ਇੱਥੇ ਕੁਝ ਲੋਕਾਂ ਦੀ ਮੁਲਾਕਾਤ ਖੁਦਾ ਯਿਸੂ ਦੇ ਨਾਲ ਹੋਈ ਏ। ਕਿਹਦੇ ਨਾਲ ਹੋਈ ਏ? ਇੱਥੇ ਖੁਦਾ ਯਿਸੂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਏ। ਮੁਲਾਕਾਤ ਤੋਂ ਬਾਅਦ ਇੱਕ ਰਿਜ਼ਲਟ ਆਇਆ ਏ। ਖੁਦਾ ਦੇ ਲੋਕੋ, ਤੁਹਾਡਾ ਚਰਚ ਆਣਾ ਵਿਅਰਥ ਹੈ ਜੇ ਰਿਜ਼ਲਟ ਨਹੀਂ ਆਂਦਾ। ਤੁਹਾਡਾ ਦੁਆ ਕਰਨਾ ਵਿਅਰਥ ਹੈ ਜੇ ਰਿਜ਼ਲਟ ਨਹੀਂ ਆਂਦਾ। ਤੁਹਾਡਾ ਰੋਜ਼ਾ ਰੱਖਣਾ ਵਿਅਰਥ ਹੈ ਜੇ ਰਿਜ਼ਲਟ ਨਹੀਂ ਆਂਦਾ। ਤੁਹਾਡਾ ਬਾਈਬਲ ਪੜ੍ਹਨਾ ਵਿਅਰਥ ਹੈ ਜੇ ਰਿਜ਼ਲਟ ਨਹੀਂ ਆਂਦਾ। ਇਹ ਤੁਹਾਨੂੰ ਪਤਾ ਹੈ ਕਿਉਂ ਹੁੰਦਾ ਹੈ? ਕਿਉਂਕਿ ਅਸੀਂ ਕਈ ਵਾਰੀ ਬਾਈਬਲ ਨੂੰ ਇੱਕ ਕਿਤਾਬ ਵਾਂਗ ਪੜ੍ਹ ਲੈਂਦੇ ਆ, ਅਸੀਂ ਇੱਕ ਦੁਆ ਨੂੰ ਇੱਕ ਟਾਈਮ ਪਾਸ ਵਾਂਗ ਕਰ ਲੈਂਦੇ ਆ, ਅਸੀਂ ਇੱਕ ਰੋਜ਼ੇ ਨੂੰ ਬਸ ਇੱਕ ਟੈਂਪਰੇਰੀ ਤੌਰ ਤੇ ਵਰਤ ਲੈਂਦੇ ਆ। ਨਹੀਂ, ਅਗਰ ਤੁਸੀਂ ਇਹ ਚਾਰੇ ਗੱਲਾਂ, ਰੋਜ਼ੇ ਨੂੰ, ਪ੍ਰਾਰਥਨਾਵਾਂ ਨੂੰ, ਵਰਸ਼ਿਪ ਨੂੰ, ਸੇਵਾ ਨੂੰ ਉਸ ਤਰੀਕੇ ਦੇ ਨਾਲ ਕਰਦੇ ਹੋ ਜਿਸ ਤਰੀਕੇ ਦੇ ਨਾਲ ਪਰਮੇਸ਼ਰ ਨੇ ਤੁਹਾਨੂੰ ਬੁਲਾਇਆ ਏ, ਤੇ ਫਿਰ ਖੁਦਾ ਦੇ ਲੋਕੋ, ਮਿਹਨਤ ਵਿਅਰਥ ਨਹੀਂ, ਮਿਹਨਤ ਰਿਜ਼ਲਟ ਲੈ ਕੇ ਆਵੇਗੀ ਤੁਹਾਡੀ ਜ਼ਿੰਦਗੀ।
ਆਮੇਨ।
ਇੱਥੇ ਰਿਜ਼ਲਟ ਆਇਆ ਤੇ ਰਿਜ਼ਲਟ ਪਤਾ ਕੀ ਆਇਆ ਏ? ਅਸੀਂ ਵੀ ਜਦੋਂ ਪੇਪਰ ਦੇਣੇ ਆ ਤੇ ਇਕੱਤੀ ਮਾਰਚ ਦੀ ਬੜੀ ਉਡੀਕ ਹੁੰਦੀ ਏ, ਕਿਉਂਕਿ ਉਸ ਦਿਨ ਕੀ ਹੁੰਦਾ ਏ? ਰਿਜ਼ਲਟ ਆਉਂਦਾ ਏ। ਤੇ ਰਿਜ਼ਲਟ ਦੇ ਵਿੱਚ ਜਿਨ੍ਹਾਂ ਨੂੰ ਪਤਾ ਏ ਕਿ ਅਸੀਂ ਕੁਝ ਕੀਤਾ ਏ, ਉਹ ਬੜੇ ਖੁਸ਼ ਹੁੰਦੇ ਨੇ। ਜਿਨ੍ਹਾਂ ਨੂੰ ਪਤਾ ਅਸੀਂ ਨਹੀਂ ਕੀਤਾ, ਉਹ ਉਦਾਸ ਹੁੰਦੇ ਨੇ। ਤੇ ਜਿਨ੍ਹਾਂ ਨੂੰ ਪਤਾ ਏ ਅੱਧ ਪਚੱਧਾ ਜਿਹਾ ਕੰਮ ਕੀਤਾ ਏ, ਉਹ ਝੱਟ 'ਚ ਇੱਧਰ ਵੇਖਦੇ ਨੇ, ਹੱਸਣ ਲੱਗ ਪੈਂਦੇ ਨੇ, ਇੱਧਰ ਵੇਖਦੇ ਨੇ, ਉਦਾਸ ਹੋ ਜਾਂਦੇ ਨੇ। ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਨੇ ਰਿਜ਼ਲਟ ਦੇਣਾ ਹੁੰਦਾ। ਕਿੰਨੇ ਤਰ੍ਹਾਂ ਦੇ? ਤਿੰਨ ਤਰ੍ਹਾਂ ਦੇ। ਇਹ ਜਿਹੜੇ ਬੰਦੇ ਵਾਪਸ ਆ ਕੇ ਖੁਦਾ ਯਿਸੂ ਨੂੰ ਮਿਲੇ ਨੇ, ਇਹਨਾਂ ਨੇ ਬੈਡ ਨਿਊਜ਼ ਨਹੀਂ ਦਿੱਤੀ, ਇਹ ਉਦਾਸ ਨਹੀਂ ਹੋਏ, ਇਹ ਪਰੇਸ਼ਾਨ ਨਹੀਂ ਹੋਏ, ਇਹ ਯਿਸੂ ਦੇ ਕੋਲ ਭੱਜ ਕੇ ਆਏ ਨੇ ਅਤੇ ਖੜ ਗਏ ਉਹਦੇ ਕੋਲ, ਹੱਸ ਕੇ ਕਹਿੰਦੇ ਨੇ, ਕਹਿੰਦੇ ਪ੍ਰਭੂ ਤੇਰੇ ਨਾਂ ਕਰਕੇ ਭੂਤਾਂ ਸਾਡੇ ਵਸ ਵਿੱਚ ਆ ਗਈਆਂ ਗਈਆਂ।
ਆਮੇਨ।
ਭੂਤਾਂ ਕਿੱਥੇ ਆ ਗਈਆਂ ਨੇ? ਵਸ ਵਿੱਚ ਆ ਗਈਆਂ ਨੇ। ਅੱਜ ਖੁਦਾ ਦੇ ਲੋਕੋ, ਤੁਸੀਂ ਪੰਜ ਮਿੰਟ ਦਾ ਫੋਨ ਖੋਲ ਲਵੋ, ਪੰਜ ਮਿੰਟ ਦੇ ਵਿੱਚ ਕੋਈ ਨਾ ਕੋਈ ਚੈਨਲ ਤੇ ਬੈਠਾ ਹੋਣਾ ਏ, ਉਹ ਇੱਕ ਦੁਸ਼ਟ ਆਤਮਾਵਾਂ ਬਾਰੇ ਦੱਸਦਾ ਏ, ਉਹ ਜਾਦੂ ਟੂਣੇ ਦੀਆਂ ਸ਼ਕਤੀਆਂ ਬਾਰੇ ਦੱਸਦਾ ਏ, ਉਹ ਦੱਸਦਾ ਏ ਆਹ ਢਾਲਾ ਲਾਉਣ ਦੇ ਨਾਲ ਆਹ ਕੰਮ ਸਿੱਧਾ ਹੁੰਦਾ ਏ, ਆਹ ਜਿਹੜੀ ਸੁੱਖ ਦੇਣ ਦੇ ਨਾਲ ਆਹ ਕਾਰੋਬਾਰ ਚੱਲਦਾ ਏ, ਆਹ ਕੰਮ ਕਰਨ ਦੇ ਨਾਲ ਆਹ ਰਾਹ ਸਿੱਧਾ ਹੋ ਜਾਂਦਾ ਏ। ਉਹ ਦੁਸ਼ਟ ਆਤਮਾਵਾਂ ਨੂੰ ਢੰਗ ਦੱਸਦੇ ਨੇ ਖੁਸ਼ ਕਿਵੇਂ ਕਰਨਾ ਹੈ। ਕਿਹੜਾ ਢੰਗ ਦੱਸਦੇ ਨੇ? ਦੁਸ਼ਟ ਆਤਮਾਵਾਂ ਨੂੰ ਖੁਸ਼ ਕਿਵੇਂ ਕਰਨਾ ਹੈ। ਤੁਸੀਂ ਤਮਾਮ ਜਿਹੜੇ ਜਾਦੂ ਟੂਣੇ ਦੀ ਸ਼ਕਤੀਆਂ ਦਾ ਉਪਯੋਗ ਕਰਦੇ ਨੇ, ਵਰਤਦੇ ਨੇ, ਜਦੋਂ ਲੋਕ ਥੱਕੇ ਟੁੱਟੇ ਹਾਰੇ ਹੋਏ ਲੋਕ ਉਹਨਾਂ ਦੇ ਕੋਲ ਪਹੁੰਚਦੇ ਨੇ ਤੇ ਤੁਹਾਨੂੰ ਪਤਾ ਹੈ ਉਹ ਕਿਸ ਢੰਗ ਨਾਲ ਉਹਨਾਂ ਦਾ ਇਲਾਜ ਕਰਦੇ ਨੇ। ਉਹ ਕਹਿੰਦੇ ਨੇ ਉਹਨਾਂ ਨੂੰ ਖੁਸ਼ ਕਰੋ। ਕੀ ਕਰੋ? ਖੁਸ਼ ਕਰੋ। ਉਹ ਕਹਿੰਦੇ ਢਾਲਾ ਲਾ ਦਿਓ, ਉਹ ਕਹਿੰਦੇ ਸੁੱਖ ਦੇ ਦੇਵੋ, ਉਹ ਕਹਿੰਦੇ ਸ਼ਰੀਣੀ ਦੇ ਦੇਵੋ, ਉਹ ਕਹਿੰਦੇ ਕੁਝ ਨਾ ਕੁਝ ਬਲੀ ਚੜਾ ਦੇਵੋ, ਇਹਨੇ ਨਾਲ ਉਹ ਖੁਸ਼ ਹੋਵੇਗੀ ਤੇ ਤੇਰੇ ਸਹਿਮਤੀ ਜਤਾਵੇਗੀ ਤੇਰੇ ਨਾਲ। ਪਰ ਖੁਦਾ ਦੇ ਲੋਕੋ, ਇੱਥੇ ਉਲਟ ਹੋਇਆ ਏ। ਇੱਥੇ ਨਾ ਸੁੱਖ ਚੜਾਈ ਗਈ ਏ, ਨਾ ਢਾਲਾ ਲਾਇਆ ਗਿਆ ਏ, ਨਾ ਕੋਈ ਬਲੀ ਦਿੱਤੀ ਗਈ ਏ, ਬਲਕਿ ਇਸ ਜਗ੍ਹਾ ਤੇ ਉਹਨਾਂ ਨੇ ਯਿਸੂ ਦੀਆਂ ਗੱਲਾਂ ਸੁਣੀਆਂ ਅਤੇ ਜਿਹੜੇ ਯਿਸੂ ਨੇ ਤਰੀਕੇ ਦਿੱਤੇ ਸੀ ਉਹ ਤਰੀਕਿਆਂ ਨੂੰ ਵਰਤਿਆ ਤੇ ਦੁਸ਼ਟ ਆਤਮਾਵਾਂ ਸਹਿਮਤ ਨਹੀਂ ਹੋਈਆਂ, ਸਗੋਂ ਉਹਨਾਂ ਦੇ ਕਬਜ਼ੇ ਥੱਲੇ ਆ ਗਈਆਂ ਗਈਆਂ ਨੇ।
ਆਮੇਨ।
ਇਹ ਬੜੀ ਵੱਡੀ ਗੱਲ ਜੇ, ਦੁਸ਼ਟ ਆਤਮਾਵਾਂ ਦੇ ਉੱਤੇ ਕਬਜ਼ਾ ਕਰਨਾ।
ਕਬਜ਼ਾ ਕਿਹੜੇ ਲੋਕ ਕਰਦੇ ਨੇ? ਹਾਂ, ਕਮਜ਼ੋਰ ਲੋਕ ਕਦੀ ਕਬਜ਼ਾ ਕਰਦੇ ਨੇ? ਡਰਪੋਕ ਲੋਕ ਕਬਜ਼ਾ ਕਰਦੇ ਨੇ? ਕਬਜ਼ਾ ਕਿਹੜੇ ਲੋਕ ਕਰਦੇ ਨੇ? ਤਾਕਤਵਰ ਲੋਕ। ਜਾਣੀ ਕਿ ਤੁਸੀਂ ਕਮਜ਼ੋਰ ਸੀ, ਤੁਸੀਂ ਤੁਸੀਂ ਮਾੜੇ ਸੀਗੇ, ਤੁਸੀਂ ਕਮਜ਼ੋਰ ਸੀਗੇ, ਤੁਸੀਂ ਡਰਪੋਕ ਸੀਗੇ, ਤੁਹਾਡਾ ਦਿਲ ਧੜਕਦਾ ਸੀਗਾ, ਦੁਸ਼ਟ ਆਤਮਾਵਾਂ ਤੋਂ ਡਰਦੇ ਕੰਬਦੇ ਸੀਗੇ। ਜੇ ਤੁਹਾਡਾ ਪੈਰ ਵੀ ਕਿਸੇ ਬੰਦੇ ਨਾਲ ਵੱਜਦਾ ਸੀ, ਤੁਸੀਂ ਉਹਦੇ ਪੈਰ ਨੂੰ ਹੱਥ ਲਾ ਕੇ ਉਹਨੂੰ ਮੱਥਾ ਟੇਕਦੇ ਸੀ, ਲਾਈਟ ਜਗਦੀ ਸੀ, ਫੇਰ ਮੱਥਾ ਟੇਕਦੇ ਸੀਗੇ। ਕਿਤੇ ਰਾਤ ਬਰਾਤੇ ਲੰਘਦੇ ਸੀਗੇ, ਤੁਸੀਂ ਫੇਰ ਵੀ ਮੱਥਾ ਟੇਕਦੇ ਸੀਗੇ। ਤੁਹਾਡੇ ਘਰੇ ਰਾਤ ਨੂੰ ਝਾੜੂ ਵੱਜ ਜਾਂਦਾ ਸੀਗਾ, ਤੁਸੀਂ ਡਰ ਜਾਂਦੇ ਸੀ। ਕੋਈ ਮੰਜਾ ਖਿੱਚਦਾ ਸੀ, ਤੁਸੀਂ ਘਬਰਾ ਜਾਂਦੇ ਸੀ, ਆਹ ਸ਼ਗਨ ਹੋ ਗਿਆ, ਦੁਸ਼ਟ ਆਤਮਾਵਾਂ ਆ ਜਾਣਗੀਆਂ। ਇਹ ਜਿਹੜਾ ਵੀਰਵਾਰ ਸਿਰ ਧੋ ਲਿਆ, ਤੁਸੀਂ ਘਬਰਾਉਂਦੇ ਰਹਿੰਦੇ ਜੇ। ਕੱਪੜੇ ਧੋ ਲਏ, ਤੁਸੀਂ ਡਰਦੇ ਰਹਿੰਦੇ ਜੇ ਕਿ ਦੁਸ਼ਟ ਆਤਮਾਵਾਂ ਨਾਰਾਜ਼ ਹੋ ਗਈਆਂ। ਦੁਸ਼ਟ ਆਤਮਾਵਾਂ ਨਾਰਾਜ਼ ਨਹੀਂ, ਉਹ ਤੁਹਾਡੇ ਤੋਂ ਡਰਨਗੀਆਂ ਤੇ ਤੁਹਾਡੀ ਦਹਿਲੀਜ਼ ਦੇ ਅੰਦਰ ਨਾ ਵੜ ਸਕਣਗੀਆਂ।
ਆਮੇਨ।
ਬੰਦਿਆਂ ਨੇ ਆ ਕੇ ਕੀ ਕਿਹਾ? ਯਿਸੂ ਨੂੰ ਕੀ ਕਿਹਾ ਆ ਕੇ? ਹੈਲੋ, ਕੀ ਕਿਹਾ ਜੀ? ਕੀ ਕਿਹਾ ਜੀ? ਕਹਿੰਦੇ, ਪ੍ਰਭੂ, ਤੇਰੇ ਨਾਂ ਕਰਕੇ ਦੁਸ਼ਟ ਆਤਮਾਵਾਂ ਸਾਡੇ ਕਿੱਥੇ ਨੇ? ਸ਼ੈਤਾਨ ਕਿੱਥੇ ਸਾਡੇ? ਪ੍ਰੇਤਾਂ ਕਿੱਥੇ ਨੇ? ਸਾਡੇ ਵਸ ਵਿੱਚ ਨੇ। ਦੁਸ਼ਟ ਆਤਮਾਵਾਂ ਤੇ ਵਸ ਕਰਨ ਦੀ ਯੋਜਨਾ ਪਰਮੇਸ਼ਰ ਤੁਹਾਨੂੰ ਦੱਸਦਾ ਹੈ। ਤੁਹਾਨੂੰ ਪਤਾ ਹੈ, ਤੁਹਾਡੇ ਕੋਲ ਦੋ ਅੱਖਾਂ ਨੇ, ਤੁਸੀਂ ਇੱਥੇ ਵੇਖ ਸਕਦੇ ਜੇ ਕਿੰਨੇ ਪੈਂਟ ਕੋਟ ਪਾਇਆ ਹੈ, ਕਿੰਨੇ ਪੈਂਟ ਸ਼ਰਟ ਪਾਈ ਹੈ, ਕਿਹੜਾ ਬੰਦਾ ਗੋਰਾ ਹੈ, ਕਿਹੜਾ ਬੰਦਾ ਚਿੱਟਾ ਹੈ, ਕਿੱਥੇ ਬੈਠਾ ਹੈ, ਪੱਖਾ ਕਿਹੜਾ ਚੱਲਦਾ ਪਿਆ, ਸਾਊਂਡ ਕਿਦਾਂ ਚੱਲਦਾ ਪਿਆ। ਤੁਸੀਂ ਸਿਰਫ ਇਹ ਹੀ ਵੇਖ ਸਕਦੇ ਜੇ, ਇਸ ਉੱਤੇ ਕੁਝ ਨਹੀਂ ਵੇਖ ਸਕਦੇ। ਤੁਸੀਂ ਵੇਖ ਸਕਦੇ ਜੇ ਕਿ ਚਰਚ ਦਾ ਕਲਰ ਕਿਹੋ ਜਿਹਾ ਹੈ, ਚਰਚ ਦੇ ਵਿੱਚ ਕੌਣ ਕੌਣ ਆਇਆ, ਪਰ ਨਹੀਂ, ਇੱਥੇ ਕਹਾਣੀ ਖਤਮ ਨਹੀਂ ਹੋਈ। ਜਦੋਂ ਤੁਸੀਂ ਪਰਮੇਸ਼ਰ ਦੇ ਨਾਲ ਪੂਰੀ ਤਰ੍ਹਾਂ ਜੁੜ ਜਾਓਗੇ, ਤੁਹਾਨੂੰ ਉਹ ਵੀ ਚੀਜ਼ਾਂ ਦਿਸਣੀਆਂ ਸ਼ੁਰੂ ਹੋ ਜਾਣਗੀਆਂ ਜਿਹੜੀਆਂ ਚੀਜ਼ਾਂ ਨੂੰ ਕੋਈ ਨਹੀਂ ਵੇਖ ਸਕਦਾ। ਤੁਸੀਂ ਗੁਪਤ ਦੁਸ਼ਟ ਆਤਮਾਵਾਂ ਦੀ ਤਾਕਤ ਨੂੰ ਪਛਾਣਨਾ ਸ਼ੁਰੂ ਕਰ ਦਵੋਗੇ।
ਆਮੇਨ।
ਦੁਸ਼ਟ ਆਤਮਾਵਾਂ ਇਦਾਂ ਤੁਰੀਆਂ ਫਿਰਦੀਆਂ ਰਹਿੰਦੀਆਂ ਨੇ, ਤੁਰੀਆਂ ਫਿਰਦੀਆਂ ਰਹਿੰਦੀਆਂ ਨੇ। ਉਹ ਕਿਸੇ ਨੂੰ ਗਿਫਟ ਦੇ ਵਿੱਚ ਬਿਮਾਰੀ ਦੇ ਕੇ ਚਲੀਆਂ ਜਾਂਦੀਆਂ ਨੇ, ਕਿਸੇ ਨੂੰ ਗਿਫਟ ਦੇ ਵਿੱਚ ਜਿਹੜਾ ਉਹ ਤਰ੍ਹਾਂ ਤਰ੍ਹਾਂ ਦੇ ਰੋਗ ਦੇ ਕੇ ਉਹਨਾਂ ਦੇ ਕੰਮ ਨਾਲ ਉਲਝਣ, ਉਹਨਾਂ ਦੇ ਕੰਮਾਂ 'ਚ ਉਲਝਣ ਪਾ ਕੇ ਚਲੀਆਂ ਜਾਂਦੀਆਂ ਨੇ। ਉਹ ਕਿਸੇ ਨੂੰ ਨਹੀਂ ਦਿਸਦੀਆਂ।
ਬੰਦੇ ਬਾਹਰੋਂ ਤੁਹਾਨੂੰ ਬੜੇ ਫਿੱਟ ਦਿਸਦੇ ਨੇ, ਬੜੇ ਸੋਹਣੇ ਦਿਸਦੇ ਨੇ, ਔਰਤਾਂ ਤੁਹਾਨੂੰ ਬੜੀਆਂ ਤੰਦਰੁਸਤ ਦਿਸਦੀਆਂ ਨੇ, ਬੜੀਆਂ ਸੋਹਣੀਆਂ ਦਿਸਦੀਆਂ ਨੇ, ਪਰ ਨਹੀਂ, ਇਹਨਾਂ ਨੂੰ ਵੇਖਣ ਦੇ ਲਈ ਪੂਰੀ ਤਰ੍ਹਾਂ ਦੁਸ਼ਟ ਆਤਮਾਵਾਂ ਦੀ ਤਾਕਤ ਕੰਮ ਕਰਦੀ ਏ। ਤੇ ਦੁਸ਼ਟ ਆਤਮਾਵਾਂ ਦੀ ਤਾਕਤ ਨੂੰ ਪੂਰੀ ਤਰ੍ਹਾਂ ਵੇਖਣ ਦੇ ਲਈ ਆਪਣੀਆਂ ਅੱਖਾਂ ਯਿਸੂ ਤੇ ਲਾਉਣੀਆਂ ਪੈਂਦੀਆਂ ਨੇ।
ਆਮੇਨ।
ਇੱਥੇ ਯਿਸੂ ਦੇ ਵਿੱਚ ਆ ਕੇ ਜਿਹੜੀ ਤੁਹਾਨੂੰ ਤਾਕਤ ਮਿਲਦੀ ਏ, ਉਹ ਤਾਕਤ ਮਿਲਦੀ ਏ ਕਿ ਦੁਸ਼ਟ ਆਤਮਾਵਾਂ ਤੁਹਾਡੇ ਕਿੱਥੇ ਆ ਜਾਂਦੀਆਂ? ਵੱਸ ਦੇ ਵਿੱਚ ਆ ਜਾਂਦੀਆਂ ਨੇ। ਅੱਜ ਤੁਸੀਂ ਵੇਖੋ ਖੁਦਾ ਦੇ ਲੋਕੋ, ਬੜੇ ਸੋਹਣੇ ਸੋਹਣੇ ਘਰ, ਮਹਿਲਾਂ ਵਰਗੇ ਘਰ ਨੇ, ਬੜੇ ਸੋਹਣੇ ਉਹਨਾਂ 'ਚ ਕਲਰ ਨੇ, ਬੜੇ ਸੋਹਣੇ ਉਹਨਾਂ ਤੇ ਗੇਟ ਲੱਗੇ ਨੇ, ਪਰ ਲੋਕ ਕਿਰਾਏ ਤੇ ਰਹਿ ਰਹੇ ਨੇ। ਕਾਰਨ ਉਹ ਕਹਿੰਦੇ ਅਸੀਂ ਰਾਤ ਨੂੰ ਸੌਂਦੇ ਆ, ਐਦਾਂ ਲੱਗਦਾ ਜਿੱਦਾਂ ਕੋਈ ਕੋਲ ਆ ਕੇ ਖੜ ਗਿਆ ਏ। ਅਸੀਂ ਸੌਂ ਜਾਂਦੇ, ਸਾਡੇ ਭਾਂਡੇ ਖੜਕਦੇ ਨੇ। ਅਸੀਂ ਸੌਂ ਜਾਂਦੇ ਆ, ਸਾਨੂੰ ਐਦਾਂ ਲੱਗਦਾ ਏ ਕਿ ਜਿੱਦਾਂ ਕਿਸੇ ਨੇ ਆ ਕੇ ਸਾਡੇ ਤੇ ਭਾਰ ਪਾ ਲਿਆ ਏ। ਅਸੀਂ ਸੌਂ ਜਾਂਦੇ ਆ, ਸਾਨੂੰ ਐਦਾਂ ਲੱਗਦਾ ਏ ਕਿ ਜਿੱਦਾਂ ਸਾਡੇ ਮੰਜੇ ਦੇ ਚਾਰ ਚੁਫੇਰੇ ਕੋਈ ਘੁੰਮਦਾ ਪਿਆ ਏ। ਤੇ ਜੇ ਕਿਸੇ ਨੂੰ ਦੱਸਦੇ ਨੇ ਦੂਜੇ ਨੂੰ, ਉਹ ਕਹਿੰਦਾ ਐਵੇਂ ਤੇਰਾ ਵਹਿਮ ਏ, ਐਵੇਂ ਡਰਿਆ ਨਾ ਕਰ। ਉਹ ਕੱਪ ਚਾਹ ਦਾ ਪੀ ਕੇ ਤੁਹਾਡੇ ਘਰੇ ਦੋ ਦਿਨ ਸਿਗਰਟਾਂ ਫੂਕ ਕੇ ਚਲਾ ਜਾਂਦਾ, ਇਸ ਉੱਤੇ ਕੁਝ ਕਰਕੇ ਜਾਂਦਾ ਨਹੀਂ। ਉਹ ਤੁਹਾਡੀਆਂ ਗੱਲਾਂ ਦਾ ਮਜ਼ਾਕ ਸਮਝਦਾ, ਇੰਜੋਏ ਕਰਦਾ ਤੁਹਾਡੀਆਂ ਗੱਲਾਂ ਨਾਲ। ਪਰ ਉਹਨਾਂ ਨੂੰ ਪੁੱਛੋ ਜਿਹੜੇ ਘਰ ਛੱਡ ਕੇ ਬੈਠੇ ਨੇ, ਜਿਨ੍ਹਾਂ ਨੇ ਸਾਰੀ ਉਮਰ ਮਿਹਨਤ ਕੀਤੀ, ਘਰ ਪਾਇਆ ਅਤੇ ਘਰ ਪੈ ਗਿਆ ਤੇ ਬਾਅਦ ਦੇ ਵਿੱਚ ਉਹ ਰਹਿ ਵੀ ਨਹੀਂ ਪਾਏ ਉੱਥੇ। ਕਿਉਂ? ਕਿਉਂਕਿ ਉੱਥੇ ਦੁਸ਼ਟ ਆਤਮਾਵਾਂ ਆ ਗਈਆਂ ਨੇ, ਉੱਥੇ ਦੁਸ਼ਟ ਆਤਮਾਵਾਂ ਰਹਿਣ ਲੱਗ ਪਈਆਂ ਨੇ। ਲੋਕੀ ਘਰ ਛੱਡ ਕੇ ਗਏ ਚਲੇ ਨੇ, ਦੁਸ਼ਟ ਆਤਮਾਵਾਂ ਉੱਥੇ ਨੱਚ ਰਹੀਆਂ ਨੇ। ਪਰ ਖੁਦਾ ਦੇ ਲੋਕੋ, ਮੈਂ ਉਹਨਾਂ ਲੋਕਾਂ ਨੂੰ ਕਹਿਣਾ, ਆਪਣੀਆਂ ਅੱਖਾਂ ਯਿਸੂ ਤੇ ਲਾ ਲਓ, ਘਰ ਛੱਡਣ ਦੀ ਲੋੜ ਨਹੀਂ। ਦੁਸ਼ਟ ਆਤਮਾਵਾਂ ਨੂੰ ਕੱਢਣ ਦਾ ਟਾਈਮ ਆ ਗਿਆ ਹੈ ਹੁਣ ਤੁਹਾਡੇ ਕੋਲ।
ਆਮੇਨ।
ਉਹ ਲੋਕ ਬੜੇ ਦੁਖੀ ਨੇ, ਬੜੇ ਪਰੇਸ਼ਾਨ ਨੇ। ਕਾਰੋਬਾਰ ਬੜਾ ਵਧੀਆ ਚੱਲਦਾ ਸੀਗਾ, ਪੈਸਾ ਧੇਲਾ ਖੂਬ ਆਉਂਦਾ ਸੀਗਾ, ਸਿਰਫ ਇੱਕ ਛੋਟਾ ਜਿਹਾ ਜਾਦੂ ਟੂਣਾ ਹੋਇਆ, ਦੁਕਾਨਾਂ ਬੰਦ ਹੋ ਗਈਆਂ, ਬਿਜ਼ਨਸ ਫਲਾਪ ਹੋ ਗਏ, ਰਾਤ ਦਿਨ ਉਦਾਸੀ ਰਹਿਣੀ ਸ਼ੁਰੂ ਹੋ ਗਈ।
ਜੇ ਉਹ ਕਿਸੇ ਨੂੰ ਦੱਸਦੇ ਨੇ, ਨਹੀਂ, ਕੋਈ ਜਾਦੂ ਟੂਣਾ ਨਹੀਂ ਹੁੰਦਾ, ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਮੈਂ ਬੜੇ ਲੋਕਾਂ ਨੂੰ ਮਿਲਿਆ, ਮੈਂ ਬੜੇ ਲੋਕਾਂ ਦੇ ਵੱਲ ਧਿਆਨ ਕੀਤਾ ਇਸ ਚੀਜ਼ ਨੂੰ ਲੈ ਕੇ। ਖੁਦਾ ਦੇ ਲੋਕੋ, ਇਹ ਦੁਸ਼ਟ ਆਤਮਾਵਾਂ ਦੀ ਤਾਕਤ ਹੁੰਦੀ ਜੇ। ਦੁਸ਼ਟ ਆਤਮਾਵਾਂ ਉਜਾੜ ਦਿੰਦੀਆਂ ਨੇ, ਦੁਸ਼ਟ ਆਤਮਾਵਾਂ ਛਨਾਟੇ ਲਿਆ ਦਿੰਦੀਆਂ ਨੇ, ਦੁਸ਼ਟ ਆਤਮਾਵਾਂ ਖੰਡਰ ਬਣਾ ਦਿੰਦੀਆਂ ਜਗ੍ਹਾ ਨੂੰ। ਤੁਸੀਂ ਕਈ ਘਰ ਵੇਖੇ ਹੋਵੋਗੇ ਇਹੋ ਜਿਹੇ। ਉਹਨਾਂ ਦੇ ਘਰ ਦੇ ਵਿੱਚ ਜਦੋਂ ਤੁਸੀਂ ਪੈਰ ਰੱਖੋਗੇ, ਤੁਹਾਨੂੰ ਮਹਿਸੂਸ ਹੋਏਗਾ ਵੀ ਨਹੀਂ, ਇੱਥੇ ਗੜਬੜੀ ਏ, ਕਿਉਂਕਿ ਤੁਹਾਡੇ ਉੱਤੇ ਦੁਸ਼ਟ ਆਤਮਾਵਾਂ ਦਾ ਨਹੀਂ, ਪਵਿੱਤਰ ਆਤਮਾ ਦਾ ਮਸਹ ਆ ਗਿਆ ਹੈਗਾ।
Yes, amen.
ਝੱਟ 'ਚ ਪਤਾ ਲੱਗ ਜਾਂਦਾ ਤੁਹਾਨੂੰ, ਝੱਟ ਦੇ ਵਿੱਚ, ਇੱਕ ਮਿੰਟ ਦੇ ਵਿੱਚ, ਇੱਕ ਮਿੰਟ ਦੇ ਵਿੱਚ। ਖੁਦਾ ਦੇ ਲੋਕੋ, ਆ ਬ੍ਰਦਰ ਜਿਹੜਾ ਤੁਸੀਂ ਬੈਠਾ ਪਿੱਛੇ ਵੇਖਦੇ ਪਏ ਜੇ, ਆ ਖੜੇ ਹੋਇਆ ਜੀ ਬ੍ਰਦਰ ਤੁਸੀਂ, ਹਾਂ ਪਲੀਜ਼ ਖੜੇ, ਆ ਇਹਨਾਂ ਨੂੰ ਇਹਨਾਂ ਨੂੰ ਹਾਂ ਖੜੇ ਹੋਵੋ। ਤੁਸੀਂ ਫਸਟ ਟਾਈਮ ਆਏ ਸੀ ਚਰਚ? ਹਾਂਜੀ, ਆ ਕੇ ਕਿਸੇ ਨੂੰ ਮਿਲੇ ਇੱਥੇ? ਕੁਛ ਦੱਸਿਆ ਆਪਣੇ ਬਾਰੇ? ਮੈਨੂੰ ਪ੍ਰਭੂ ਨੇ ਦੱਸਿਆ, ਜਦੋਂ ਮੈਂ ਮੈਨੂੰ ਹੱਥ ਮਿਲਾਇਆ, ਮੈਂ ਕਿਹਾ ਮੈਨੂੰ ਪ੍ਰਭੂ ਨੇ ਦੱਸਿਆ ਕੋਈ ਦਵਾਈ ਪੀ ਕੇ ਮਰਿਆ ਹੈ ਅਤੇ ਉਹ ਤੈਨੂੰ ਪਰੇਸ਼ਾਨ ਕਰ ਰਿਹਾ। ਮਰਿਆ ਸੀ ਕੋਈ? ਉੱਚੀ ਬੋਲੋ। ਹਾਂ, ਇਹ ਕੌਣ ਹੈ ਜਿਹੜਾ ਦੱਸਦਾ ਹੈ? ਕਿਉਂਕਿ ਪਵਿੱਤਰ ਆਤਮਾ ਉਹ ਚੀਜ਼ ਵੇਖ ਲੈਂਦਾ ਹੈ ਜਿਹੜੀ ਚੀਜ਼ ਨੂੰ ਤੁਸੀਂ ਨਹੀਂ ਵੇਖ ਸਕਦੇ, ਤੇ ਅੱਜ ਤੁਹਾਨੂੰ ਅੱਖਾਂ ਪਵਿੱਤਰ ਆਤਮਾ ਇੰਨੀਆਂ ਖੋਲ ਦੇਵੇਗਾ, ਗੁਪਤ ਗੱਲਾਂ ਯਹੋਵਾ ਤੁਹਾਡੇ ਉੱਤੇ ਪ੍ਰਗਟ ਕਰੇਗਾ।
ਆਮੇਨ।
ਅਨੋਇੰਟਿੰਗ ਆ ਗਈ ਤੇਰੇ ਉੱਤੇ ਪ੍ਰਭੂ ਦੀ। ਤੂੰ ਵੀ ਇੱਥੇ ਡੱਬਾ ਲੈ ਕੇ ਖੜੇਗਾ, ਗਵਾਹੀ ਦੇਵੇਂਗਾ, ਯਹੋਵਾ ਨੇ ਇੱਕ ਵੱਡਾ ਪਹਾੜ ਤੇਰੇ ਤੋਂ ਪਾਸੇ ਕਰ ਦਿੱਤਾ ਹੈਗਾ।
Yes, amen.
ਬੈਠ ਜਾਈਏ। ਉਹ ਖੁਦਾ ਦੇ ਲੋਕੋ, ਉਹਨਾਂ ਨੇ ਬੜਾ ਯਤਨ ਕੀਤਾ ਆਪਣੇ ਕਾਰੋਬਾਰ ਨੂੰ ਸੈੱਟ ਕਰਨ ਦੇ ਲਈ, ਕੁਝ ਨਹੀਂ ਹੋਇਆ। ਇੱਕ ਪਾਦਰੀ ਉਹਨਾਂ ਦੇ ਘਰੇ ਜਾਂਦਾ ਏ, ਹੱਥ ਵਿੱਚ ਇੱਕ ਬਾਈਬਲ ਫੜੀ ਏ, ਪੈਰਾਂ 'ਚ ਚੱਪਲਾਂ ਪਾਈਆਂ, ਝੱਗਾ ਪਜਾਮਾ ਪਾਇਆ, ਪਾਦਰੀ ਦੀ ਜੇਬ 'ਚ ਦਸ ਰੁਪਈਏ ਨੇ। ਉਹ ਦੁਆ ਕਰਦਾ ਏ, ਬਿਜ਼ਨਸ ਚੱਲ ਪੈਂਦਾ ਏ, ਘਰ 'ਚ ਰੌਣਕ ਆ ਜਾਂਦੀ ਏ, ਪ੍ਰਭੂ ਦੀ ਬਲੇਸਿੰਗ ਆ ਜਾਂਦੀ ਏ। ਕਹਿੰਦੇ ਪਖੰਡ ਏ। ਇਹ ਕੀ ਏ? ਇਹ ਕੀ ਏ? ਕਾਰੋਬਾਰ ਬੜਾ ਵਧੀਆ ਚੱਲਦਾ ਏ, ਸਿਖਰ ਤੇ ਇੱਕ ਢਾਲਾ ਲੈਂਦਾ, ਕਾਰੋਬਾਰ ਬੰਦ ਹੋ ਜਾਂਦਾ ਏ, ਠੱਪ ਹੋ ਜਾਂਦਾ, ਦੋ ਟਾਈਮ ਦੀ ਰੋਟੀ ਖਾਣ ਤੋਂ ਵੀ ਪਰੇਸ਼ਾਨ ਹੋ ਜਾਂਦੇ ਨੇ। ਕਹਿੰਦੇ ਤਾਕਤ ਹੈਗੀ ਏ, ਦੁਸ਼ਟ ਆਤਮਾਵਾਂ ਦੀ ਤਾਕਤ ਹੈਗੀ ਏ। ਇੱਕ ਪਾਦਰੀ ਜਾਂਦਾ, ਬਾਈਬਲ ਹੱਥ 'ਚ, ਉਹ ਜਾ ਕੇ ਦੁਆ ਕਰਦਾ ਹੈ, ਕਾਰੋਬਾਰ ਬੁਲੰਦੀ ਤੇ ਆ ਜਾਂਦਾ ਹੈ। ਕਹਿੰਦੇ ਪਖੰਡ ਹੈ। ਕੀ ਕਹਿੰਦੇ? ਇਹ ਕੀ ਹੈ? ਪਖੰਡ ਹੈ। ਉਹ ਬੰਦਾ ਫਿਰ ਪਤਾ ਕੀ ਕਰਦਾ ਹੈ? ਉਹ ਇੱਕ ਕਦਮ ਅੱਗੇ ਵਧਦਾ ਹੈ। ਉਹ ਕਹਿੰਦਾ ਇਹ ਪਖੰਡ ਨਹੀਂ, ਇਹ ਤਾਕਤ ਹੈ ਯਿਸੂ ਦੀ, ਜਿਹਨੇ ਵੱਡੇ ਪਹਾੜ ਨੂੰ ਪਾਸੇ ਕਰ ਦਿੱਤਾ ਹੈਗਾ।
ਆਮੇਨ।
ਤੇ ਅੱਜ ਤੁਹਾਡੀਆਂ ਜ਼ਿੰਦਗੀਆਂ 'ਚ ਵੱਡੇ ਪਹਾੜ ਪਾਸੇ ਕੀਤੇ ਜਾਣਗੇ। ਖੁਦਾ ਦੇ ਲੋਕੋ, ਮੈਂ ਬੜੇ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਵੇਖਦਾ ਵਾਂ, ਉਹ ਬੜੇ ਸੋਹਣੇ ਸੁਨੱਖੇ ਨੇ, ਉਹਨਾਂ ਦੇ ਵਿਆਹਾਂ ਦੇ ਵਿੱਚ ਦਿੱਕਤ ਏ, ਦੁਸ਼ਟ ਆਤਮਾਵਾਂ ਉਹਨਾਂ ਦੇ ਰਾਹ ਬੰਦ ਕੀਤੀ ਬੈਠੇ। ਤੇ ਤੁਹਾਨੂੰ ਪਤਾ ਹੈ ਉਹ ਬੜਾ ਜ਼ੋਰ ਲਾਉਂਦੇ ਨੇ। ਇਹ ਦਰਦ ਨੂੰ ਉਹ ਹੀ ਸਮਝ ਸਕਦੇ ਨੇ ਜਿਨ੍ਹਾਂ ਦੇ ਜਵਾਨ ਧੀਆਂ ਪੁੱਤਰ ਹੈਗੇ ਨੇ। ਦੂਜੇ ਨੂੰ ਇਹ ਲੱਗਦਾ ਹੈ ਕਿ ਇਦਾਂ ਹੀ ਗੱਲ ਹੈ। ਹਰ ਇੱਕ ਗੱਲ ਦਾ ਇੱਕ ਮੁੱਲ ਉਦੋਂ ਪੈਂਦਾ ਜਦੋਂ ਬੰਦਾ ਉੱਥੇ ਬੈਠਾ ਹੋਇਆ ਹੈ ਤੇ ਉਹਦੀ ਗੱਲ ਏ, ਤੇ ਇੱਕ ਇੱਕ ਬੰਦੇ ਦੇ ਮਨ 'ਚ ਮੈਂ ਵੜ ਨਹੀਂ ਸਕਦਾ, ਪਰ ਪਵਿੱਤਰ ਆਤਮਾ ਵੜ ਸਕਦਾ ਹੈ, ਜਿਹੜਾ ਮੇਰੇ ਮੂੰਹ 'ਚ ਗੱਲਾਂ ਪਾਉਂਦਾ ਹੈ ਤੇ ਮੈਂ ਤੁਹਾਡੇ ਵਿੱਚ ਵੰਡ ਦਿੰਦਾ ਹੈਗਾ ਵਾ।
ਆਮੇਨ।
ਉਹ ਖੁਦਾ ਦੇ ਲੋਕੋ, ਅੱਜ ਇਹ ਦੁਸ਼ਟ ਆਤਮਾਵਾਂ ਨੂੰ ਮਿੱਧਣ ਦੀ ਤਾਕਤ, ਉਹਨਾਂ ਤੇ ਕਬਜ਼ਾ ਕਰਨ ਦੀ ਤਾਕਤ ਤੇ ਉਹਨਾਂ ਨੂੰ ਘਰਾਂ ਚੋਂ ਬਾਹਰ ਕੱਢਣ ਦੀ ਤਾਕਤ ਯਹੋਵਾ ਪਰਮੇਸ਼ਰ ਤੁਹਾਨੂੰ ਗਿਫਟ ਵਿੱਚ ਦੇ ਦੇਵੇਗਾ।
ਆਮੇਨ।
ਇਹ ਚੇਲੇ ਆ ਕੇ ਕੀ ਕਹਿੰਦੇ ਨੇ ਜੀ? ਚੇਲੇ ਆ ਕੇ ਕੀ ਕਹਿੰਦੇ? ਉੱਚੀ ਬੋਲੀਏ ਪਲੀਜ਼, ਕੀ ਕਹਿੰਦੇ ਨੇ? ਉੱਚੀ ਬੋਲੀਏ।
ਪ੍ਰਭੂ, ਤੇਰੇ ਨਾਮ ਕਰਕੇ ਭੂਤਾਂ ਵੀ ਸਾਡੇ ਵੱਸ ਦੇ ਵਿੱਚ ਨੇ।
ਕਹਿੰਦੇ ਪ੍ਰਭੂ ਤੇਰੇ ਨਾਂ ਕਰਕੇ ਭੂਤਾਂ ਸਾਡੇ ਕਿੱਥੇ ਆ ਗਈਆਂ ਨੇ? ਵਸ ਵਿੱਚ ਆ ਗਈਆਂ ਨੇ। ਉਹ ਖੁਦਾ ਦੇ ਲੋਕੋ, ਬੜੇ ਸੋਹਣੇ ਸੋਹਣੇ ਘਰਾਂ ਨੂੰ ਦੁਸ਼ਟ ਆਤਮਾਵਾਂ ਨੇ ਉਜਾੜ ਦਿੱਤਾ। ਹਸਬੈਂਡ ਵਾਈਫ ਦੇ ਵਿੱਚ ਬੜਾ ਪਿਆਰ ਹੁੰਦਾ ਏ, ਉਹ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ। ਉਹ ਕਿਤੇ ਜਾਂਦੇ ਨੇ, ਕਿਤੇ ਆਉਂਦੇ ਨੇ, ਦੁਸ਼ਟ ਆਤਮਾ ਉਹਨਾਂ ਤੇ ਕਬਜ਼ਾ ਕਰ ਲੈਂਦਾ, ਉਹਨਾਂ ਦਾ ਖਹਿੜਾ ਕਰਦਾ। ਪਤਨੀ ਨੂੰ ਇਹ ਲੱਗਦਾ ਹੈ ਕਿ ਜੇ ਮੈਂ ਇਹਦੇ ਨਾਲ ਰਵਾਂਗੀ ਮੇਰੀ ਜ਼ਿੰਦਗੀ ਖਤਮ ਹੋ ਜਾਣੀ ਹੈ। ਪਤੀ ਨੂੰ ਇਹ ਲੱਗਦਾ ਜੇ ਮੇਰੀ ਜ਼ਿੰਦਗੀ 'ਚ ਰਹੀ ਤੇ ਮੈਂ ਬੜੇ ਵੱਡੇ ਯੱਬ 'ਚ ਪੈ ਗਿਆ। ਉਹ ਇੱਕ ਦੂਜੇ ਨੂੰ ਵੇਖਣਾ ਪਸੰਦ ਨਹੀਂ ਕਰਦੇ। ਵੇਖਿਆ ਇਦਾਂ ਦੇ ਹਾਲਾਤ ਤੁਸੀਂ ਕਿ ਨਹੀਂ? ਝੱਟ 'ਚ ਕੀ ਹੋ ਜਾਂਦਾ? ਇੱਕ ਜਿਹੜਾ ਇੱਕ ਦੂਜੇ ਬਿਨਾਂ ਰਹਿੰਦਾ ਨਹੀਂ, ਉਹਦੀ ਸ਼ਕਲ ਵੇਖੇ ਬਿਨਾਂ ਪਾਣੀ ਨਹੀਂ ਪੀਂਦਾ ਤੇ ਝੱਟ 'ਚ ਉਹਨੂੰ ਡਿਵੋਰਸ ਲੈ ਕੇ ਦੇ ਦਿੰਦਾ। ਇਹ ਨਾਰਮਲ ਗੱਲ ਹਾਂ? ਇਹ ਦੁਸ਼ਟ ਆਤਮਾ, ਇਹ ਦਿਸਦਾ ਨਹੀਂ ਏ, ਉਹਦੇ ਕੰਮ ਦਿਸਦੇ ਨੇ। ਦੁਸ਼ਟ ਆਤਮਾ ਦਿਸਦਾ, ਕੰਮ ਦਿਸਦੇ ਨੇ। ਬੜੇ ਹਸਬੈਂਡ ਵੀ ਫਿੱਟ ਏ, ਵਾਈਫ ਵੀ ਫਿੱਟ ਏ, ਰਿਪੋਰਟਾਂ ਨਾਰਮਲ ਨੇ, ਪ੍ਰੈਗਨੈਂਸੀ ਹੋ ਨਹੀਂ ਰਹੀ।
ਕੋਈ ਰਿਪੋਰਟ ਨੈਗੇਟਿਵ ਨਹੀਂ ਆ ਰਹੀ, ਪਰ ਪ੍ਰੈਗਨੈਂਸੀ ਨਹੀਂ ਹੋ ਰਹੀ। ਇਹ ਤਾਕਤ ਕਿਹਦੀ? ਦੁਸ਼ਟ ਆਤਮਾਵਾਂ ਦੀ। ਇੱਥੇ ਲੋਕਾਂ ਦੇ ਕੋਲ ਇੱਕ ਡਾਇਲੋਗ ਹੈ, ਸ਼ੈਤਾਨ ਸਾਡੇ ਪੈਰ ਥੱਲੇ ਜੀ, ਹਾਲੇਲੂਇਆ, ਸ਼ੈਤਾਨ ਸਾਡੇ ਪੈਰ ਥੱਲੇ। ਦੁਆ ਕਰਨੀ ਨਹੀਂ, ਰੋਜ਼ਾ ਰੱਖਣਾ ਨਹੀਂ, ਚਰਚ ਜਾਣਾ ਨਹੀਂ, ਬਾਈਬਲ ਪੜ੍ਹਨੀ ਨਹੀਂ, ਆਰਾਧਨਾ ਕਰਨੀ ਨਹੀਂ, ਸਤੂਤੀ ਕਰਨੀ ਨਹੀਂ, ਪਾਸਟਰ ਦੇ ਸੰਪਰਕ 'ਚ ਨਹੀਂ ਰਹਿਣਾ, ਤੇ ਸ਼ੈਤਾਨ ਕਿੱਥੇ? ਹੁਣ ਦੱਸੋ ਪੈਰ ਥੱਲੇ ਕੌਣ ਹੈ? ਹਾਂ, ਸ਼ੈਤਾਨ ਹੈ ਪੈਰ ਥੱਲੇ? ਬੋਲੋ, ਸ਼ੈਤਾਨ ਪੈਰ ਥੱਲੇ ਹੈਗਾ? ਉਹ ਸ਼ੈਤਾਨ ਨੂੰ ਪੈਰ ਥੱਲੇ ਕਰਨ ਦੇ ਲਈ ਐਡਾ ਸੌਖਾ ਕੰਮ ਨਹੀਂ ਜਿੱਡਾ ਲੋਕਾਂ ਨੇ ਸਿਰਫ ਇੱਕ ਰੀਲ ਪਾ ਦਿੱਤੀ, ਇੱਕ ਸਟੇਟਸ ਲਾਤਾ, ਸ਼ੈਤਾਨ ਸਾਡੇ ਪੈਰ ਥੱਲੇ। ਨਹੀਂ, ਸ਼ੈਤਾਨ ਨੂੰ ਪੈਰ ਥੱਲੇ ਕਰਨ ਦੇ ਲਈ ਯਿਸੂ ਦੇ ਨਾਲ ਸੰਪਰਕ ਕਰਨਾ ਪੈਂਦਾ ਹੈਗਾ।
Yes, amen.
ਤੇ ਜਿਹੜੇ ਲੋਕਾਂ ਦਾ ਸੰਪਰਕ ਖੁਦਾ ਯਿਸੂ ਦੇ ਨਾਲ ਹੋ ਗਿਆ ਏ, ਫਿਰ ਉਹਨਾਂ ਦੇ ਉੱਤੇ ਪਰਮੇਸ਼ਰ ਨੇ ਪੂਰਾ ਅਧਿਕਾਰ ਦੇ ਦਿੱਤਾ ਹੈਗਾ ਦੁਸ਼ਟ ਆਤਮਾਵਾਂ ਤੇ। ਉਹ ਖੁਦਾ ਦੇ ਲੋਕੋ, ਮੈਂ ਬੜੇ ਲੋਕਾਂ ਨੂੰ ਜਾਣਦਾ। ਮੈਂ ਇੱਕ ਪਰਿਵਾਰ ਨੂੰ ਮਿਲਿਆ ਸੀਗਾ, ਪਿਓ ਮੰਜੇ ਤੇ ਪਿਆ ਏ ਪੰਜ ਸਾਲ ਤੋਂ, ਭਰਾ ਦਾ ਤਲਾਕ ਹੋ ਗਿਆ ਏ, ਘਰ ਦੀਆਂ ਚੀਜ਼ਾਂ ਵਿਕ ਗਈਆਂ ਨੇ, ਦੋ ਟਾਈਮ ਦੀ ਰੋਟੀ ਖਾਣ ਤੋਂ ਪਰੇਸ਼ਾਨ ਹੋਏ ਪਏ ਨੇ। ਬੱਚਾ ਜਿਹੜਾ ਉਹਦੇ ਦੂਜੇ ਭਰਾ ਦੀ ਵਾਈਫ ਬੱਚਾ ਛੱਡ ਕੇ ਚਲੀ ਗਈ ਏ। ਉਹਨਾਂ ਨੂੰ ਕਿਹਾ ਤੌਬਾ ਕਰ ਲੋ, ਉਹ ਕਹਿੰਦੇ ਕਰ ਤੇ ਲਈਏ, ਕੋਈ ਨੁਕਸਾਨ ਨਾ ਹੋ ਜਾਏ। ਹਾਂ, ਕਹਿੰਦੇ ਤੌਬਾ ਤੇ ਕਰ ਲਈਏ, ਕੋਈ ਅੱਗੇ ਫਾਇਦਾ ਹੋ ਰਿਹਾ? ਬੋਲੋ, ਫਾਇਦਾ ਹੋ ਰਿਹਾ ਕਿ ਨਹੀਂ? ਇਹ ਨੁਕਸਾਨ ਨਹੀਂ ਦੇਸਾ ਉਹਨਾਂ ਨੂੰ। ਇੰਨੀ ਬੁੱਧੀ ਭ੍ਰਿਸ਼ਟ ਦੁਸ਼ਟ ਆਤਮਾਵਾਂ ਕਰ ਦਿੰਦੀਆਂ। ਜਿਹੜਾ ਬੰਦਾ ਦੁਆ ਨਹੀਂ ਕਰਦਾ, ਇੱਕ ਸਪਿਰਿਟ ਉਹਦੇ ਉੱਤੇ ਕਬਜ਼ਾ ਕੀਤੀ ਬੈਠੀ ਏ। ਜਿਹੜਾ ਬੰਦਾ ਬਾਈਬਲ ਨਹੀਂ ਰੀਡ ਕਰਦਾ, ਇੱਕ ਸਪਿਰਿਟ ਉਹਦੇ ਉੱਤੇ ਕਬਜ਼ਾ ਕੀਤੀ ਬੈਠੀ ਦੁਸ਼ਟ ਆਤਮਾ। ਜਿਹੜਾ ਬੰਦਾ ਕੰਟੀਨਿਊ ਚਰਚ ਨਹੀਂ ਆਂਦਾ, ਦੁਸ਼ਟ ਆਤਮਾ ਉਹਦਾ ਪਿੱਛਾ ਕਰਦੀ ਪਈ ਏ। ਜਿਹੜਾ ਬੰਦਾ ਪ੍ਰਭੂ ਦੇ ਕੰਮਾਂ ਦੇ ਵਿੱਚ ਸੇਵਾ ਨਹੀਂ ਕਰਦਾ, ਕੋਈ ਯੋਗਦਾਨ ਨਹੀਂ ਪਾਉਂਦਾ, ਤੇ ਦੁਸ਼ਟ ਆਤਮਾ ਦਾ ਕਬਜ਼ਾ ਉਹਦੀ ਮਿਹਨਤ ਦੇ ਉੱਤੇ ਆ ਜਾਂਦਾ ਹੈ। ਮੈਂ ਨਹੀਂ ਕਹਿੰਦਾ, ਬਾਈਬਲ ਕਹਿੰਦੀ। ਇਹਦਾ ਕਬਜ਼ਾ ਤੋੜਨ ਦੇ ਲਈ ਜੋ ਕੁਝ ਤੁਹਾਡਾ ਹੈਗਾ ਏ, ਤੁਹਾਡੇ ਅੰਦਰ ਜ਼ੋਰ ਏ, ਤੁਹਾਡੇ ਅੰਦਰ ਦਿਮਾਗ ਏ, ਤੁਹਾਡੇ ਅੰਦਰ ਪਰਸਨੈਲਿਟੀ ਏ, ਤੁਹਾਡੇ ਅੰਦਰ ਬੋਲਣ ਦਾ ਸਟਾਈਲ ਏ, ਤੁਹਾਡੇ ਅੰਦਰ ਸਟੱਡੀ ਏ, ਤੁਹਾਡੇ ਅੰਦਰ ਜੋ ਕੁਝ ਵੀ ਹੈਗਾ ਯਿਸੂ ਦੇ ਉੱਤੇ ਲਾ ਕੇ ਰੱਖ ਦਵੋ।
ਆਮੇਨ।
ਉਹ ਖੁਦਾ ਦੇ ਲੋਕੋ, ਫੇਰ ਪਰਮੇਸ਼ਵਰ ਪੱਥਰ ਤੋਂ ਹੀਰਾ ਬਣਾ ਕੇ ਲੋਕਾਂ ਦੇ ਸਾਹਮਣੇ ਖੜਾ ਕਰ ਦੇਵੇਗਾ ਤੁਹਾਨੂੰ।
Yes, ਆਮੇਨ।
ਕੁਝ ਕਰਨਾ ਹੈ ਰੱਬ ਦੇ ਲਈ। ਨਾ ਦੁਆ ਕੀਤੀ, ਉੱਠਣਾ ਬਾਰਾਂ ਵਜੇ, ਦੁਆ ਕੀਤੀ ਨਹੀਂ ਹੈ, ਸਾਰੀ ਦਿਹਾੜੀ ਪੈਗ ਲਾ ਕੇ ਤੁਰੇ ਫਿਰਨਾ, ਸਿਗਰਟਾਂ ਫੂਕਦੇ ਰਹਿਣਾ, ਗਾਲਾਂ ਕੱਢਦੇ ਰਹਿਣਾ, ਇਹ ਗੁੰਡਿਆਂ ਦੀ ਟੋਲੀ ਦੇ ਵਿੱਚ ਰਹਿਣਾ, ਅਵਾਰਾਗਰਦੀ ਕਰਦੇ ਰਹਿਣਾ ਤੇ ਸਟੇਟਸ ਪਾਉਣਾ, ਸ਼ੈਤਾਨ ਮੇਰੇ ਪੈਰ ਥੱਲੇ। ਸਟੇਟਸ ਪਾਉਣਾ ਜੀ, ਰੀਲਾਂ ਪਾਉਣੀਆਂ, ਸ਼ੈਤਾਨ ਸਾਡੇ ਪੈਰਾਂ ਥੱਲੇ। ਐਵੇਂ ਨਹੀਂ ਪੈਰਾਂ ਥੱਲੇ ਆਉਂਦਾ। ਪੈਰਾਂ ਥੱਲੇ ਰੱਖਣ ਦੇ ਲਈ ਰੱਬ ਦੇ ਨਾਲ ਸਮਾਂ ਬਿਤਾਉਣਾ ਪੈਂਦਾ। ਤੇ ਜਿਹੜੇ ਲੋਕ ਰੱਬ ਦੇ ਨਾਲ ਸਮਾਂ ਬਿਤਾ ਦਿੰਦੇ ਨੇ, ਯਹੋਵਾ ਉਹਨਾਂ ਨੂੰ ਇੱਥੋਂ ਚੁੱਕਦਾ ਏ, ਇੱਥੇ ਖੜਾ ਕਰ ਦਿੰਦਾ।
Yes, amen.
Hallelujah. ਇਹ ਦੁਸ਼ਟ ਆਤਮਾਵਾਂ ਦੀ ਤਾਕਤ ਨੂੰ ਵੇਖਣਾ। ਖੁਦਾ ਦੇ ਲੋਕੋ, ਮੈਂ ਇਹਨਾਂ ਦਿਨਾਂ ਦੇ ਵਿੱਚ ਦੁਸ਼ਟ ਆਤਮਾਵਾਂ ਤੇ ਇੱਕ ਸਟੱਡੀ ਕੀਤੀ। ਲੋਕ ਬਿਮਾਰ ਹੋ ਜਾਂਦੇ ਨੇ, ਕਹਿੰਦੇ ਕਿ ਇਹਦੇ ਅੰਦਰ ਦੁਸ਼ਟ ਆਤਮਾ ਹੈ। ਕਿਸੇ ਦਾ ਕੰਮ ਨਹੀਂ ਚੱਲਦਾ, ਦੁਸ਼ਟ ਆਤਮਾ। ਘਰ ਚ ਰੌਣਕ ਨਹੀਂ, ਦੁਸ਼ਟ ਆਤਮਾ। ਕੋਈ ਦਸਵੰਧ ਨਹੀਂ ਦਿੰਦਾ, ਦੁਸ਼ਟ ਆਤਮਾ। ਤੁਸੀਂ ਕੁਝ ਰੱਬ ਦੇ ਲਈ ਨਹੀਂ ਕਰਦੇ, ਦੁਸ਼ਟ ਆਤਮਾ। ਸਹੀ ਹੈ, ਪਰ ਜਿਹੜੀ ਸਭ ਤੋਂ ਖਤਰਨਾਕ ਦੁਸ਼ਟ ਆਤਮਾ ਹੈ, ਮੈਂ ਉਹਦੇ ਬਾਰੇ ਸਟੱਡੀ ਕੀਤੀ। ਇਹ ਗੱਲ ਨੂੰ ਅੱਜ ਤੋਂ ਪਹਿਲਾਂ ਕਿਸੇ ਕਿਸੇ ਨੇ ਨਹੀਂ ਬੋਲਿਆ, ਇਹ ਪਰਮੇਸ਼ਰ ਨੇ ਮੈਨੂੰ ਦੱਸਿਆ। ਜਿਹੜੀ ਸਭ ਤੋਂ ਵੱਡੀ ਤੇ ਖਤਰਨਾਕ ਦੁਸ਼ਟ ਆਤਮਾ ਹੈ, ਉਹ ਤੁਹਾਨੂੰ ਤੁਹਾਡੀ ਸਿਹਤ ਨਹੀਂ ਖਰਾਬ ਕਰਦੀ, ਤੁਹਾਡਾ ਧਨ ਨਹੀਂ ਉਜਾੜਦੀ, ਤੁਹਾਨੂੰ ਜੀਆਂ ਤੋਂ ਵੱਖਰਾ ਨਹੀਂ ਕਰਦੀ। ਉਹ ਸਭ ਤੋਂ ਜਿਹੜੀ ਤਾਕਤਵਰ ਦੁਸ਼ਟ ਆਤਮਾ ਪਤਾ ਕੀ ਕਰਦੀ? ਸੁਣਨਾ ਚਾਹੁੰਦੇ ਹੋ ਕੀ ਕਰਦੀ? ਸੁਣਨਾ ਚਾਹੁੰਦੇ ਹੋ? ਸਭ ਤੋਂ ਖਤਰਨਾਕ ਦੁਸ਼ਟ ਆਤਮਾ ਤੁਹਾਡਾ ਟਾਈਮ ਖਾਂਦੀ ਹੈ। ਕੀ ਕਰਦੀ? ਕੀ ਕਰਦੀ? ਇੱਥੋਂ ਹੀ ਕਹਾਣੀ ਅੱਗੇ ਤੱਕ ਜਾਂਦੀ। ਤਾਕਤਵਰ ਹਥਿਆਰ ਦੁਸ਼ਟ ਆਤਮਾ ਦਾ ਕੀ ਹੈ? ਟਾਈਮ ਖਾਣਾ। ਤੁਸੀਂ ਇੱਕ ਚਾਦਰ ਲਈਏ, ਦਰੀ ਲਈਏ, ਉਹਨੂੰ ਵਿਛਾ ਦਿੱਤਾ ਹੈ, ਮੂਡ ਬੜਾ ਤੁਹਾਡਾ ਦੁਆ ਕਰਨ ਦਾ, ਬੜਾ ਮੂਡ ਹੈ ਤੁਹਾਡਾ ਦੁਆ ਕਰਨ ਦਾ। ਇੱਕ ਕਾਲ ਆਉਂਦੀ, ਉਹ ਯਾਰ ਇੱਥੇ ਆਈ ਮਾੜਾ ਜਿਹਾ ਚੌਂਕ 'ਚ, ਆਹ ਗੜਬੜੀ ਹੋ ਗਈ। ਤੇ ਕੀ ਕਰਦੇ? ਹਾਂ, ਤੇ ਵਾਪਸ ਕਿੰਨੇ ਵਜੇ ਆਉਂਦੇ? ਹਾਂ, ਸ਼ਾਮਾਂ ਤੱਕ ਵਾਪਸ ਆਉਣਾ। ਦੁਸ਼ਟ ਆਤਮਾ ਆਪਦਾ ਕੰਮ ਕਰ ਗਈ ਕਿ ਨਹੀਂ ਕਰ ਗਈ? ਤੁਸੀਂ ਬਾਈਬਲ ਰੀਡ ਕਰਨ ਲੱਗੇ, ਇੱਕ ਬੰਦਾ ਵੇਲੜ ਜਾ ਗਿਆ ਤੁਹਾਡੇ ਕੋਲ, ਉਹਨੇ ਕੋਈ ਗੱਲ ਇੱਧਰ ਦੀ ਕਰਨੀ, ਇੱਧਰ ਦੀ ਕਰਨੀ, ਇੱਧਰ ਦੀ ਕਰਨੀ, ਤੁਹਾਡੇ ਦਿਮਾਗ ਦੀ ਦਹੀਂ ਬਣਾ ਕੇ ਉਹਨੇ ਆਪਦੇ ਘਰੇ ਚਲੇ ਜਾਣਾ। ਦੁਸ਼ਟ ਆਤਮਾ ਕੰਮ ਕਰ ਗਈ ਕਿ ਨਹੀਂ? ਹਾਂ, ਤੁਸੀਂ ਚਰਚ ਆਉਣ ਦੀ ਤਿਆਰੀ ਕੀਤੀ, ਰਾਹ 'ਚ ਉਹਨੇ ਤੁਹਾਨੂੰ ਡੱਕ ਲਿਆ, ਉਹਨੇ ਇੱਕ ਘੰਟਾ ਬਿਨਾਂ ਸਾਹ ਲਾਏ ਪੂਰੀਆਂ ਗੱਲਾਂ ਦੀ ਰੀਝ ਲਾ ਲਈ, ਤੁਹਾਡੇ ਦਿਮਾਗ ਨੂੰ ਇੰਨਾ ਘਲਾਤਾ ਚਰਚ ਆਉਣ ਤੋਂ ਪਹਿਲਾਂ। ਜੋ ਚਰਚ ਆ ਗਿਆ ਤੁਸੀਂ, ਤੁਹਾਨੂੰ ਕੁਝ ਸਮਝ ਨਹੀਂ ਆਉਣਾ।
ਇਹ ਦੁਸ਼ਟ ਆਤਮਾ ਕਿਹੜੀਆਂ ਨੇ ਜੀ? ਟਾਈਮ ਖਾਣ ਵਾਲੀਆਂ ਦੁਸ਼ਟ ਆਤਮਾਵਾਂ। ਚਰਚ ਆਉਣ ਲੱਗੇ ਰਿਸ਼ਤੇਦਾਰ ਆ ਗਿਆ, ਦੁਆ ਕਰਨ ਲੱਗੇ ਰਿਸ਼ਤੇਦਾਰ ਆ ਗਿਆ, ਬਾਈਬਲ ਰੀਡ ਕਰਨ ਲੱਗੇ ਰਿਸ਼ਤੇਦਾਰ ਆ ਗਿਆ, ਫੋਨ ਆ ਗਿਆ, ਟੀਵੀ ਲਾ ਲਿਆ, ਕੋਈ ਆ ਕੇ ਤੁਹਾਨੂੰ ਤੰਗ ਕਰਨ ਲੱਗ ਪਿਆ। ਤਾਕਤਵਰ ਦੁਸ਼ਟ ਆਤਮਾ ਦਾ ਕੰਮ ਹੈ ਟਾਈਮ ਖਾਣਾ। ਕੀ ਕਰਨਾ ਜੀ? ਟਾਈਮ ਖਾਣਾ। ਜਿੱਦਣ ਤੁਸੀਂ ਆਪਦਾ ਟਾਈਮ ਬਚਾ ਲਿਆ, ਯਹੋਵਾ ਨੇ ਤੁਹਾਨੂੰ ਬਚਾ ਲੈਣਾ ਹੈਗਾ ਜੀ।
Yes, amen.
ਬੜਾ ਕੀਮਤੀ ਟਾਈਮ ਹੈ, ਬੜਾ ਕੀਮਤੀ ਟਾਈਮ ਹੈ, ਇਹਨੂੰ ਐਵੇਂ ਨਾ ਗਵਾਓ। ਐ ਆਏ ਚੇਲੇ ਯਿਸੂ ਦੇ ਕੋਲ, ਕਹਿੰਦੇ ਦੁਸ਼ਟ ਆਤਮਾਵਾਂ ਕਿੱਥੇ ਆ ਗਈਆਂ ਨੇ? ਸਾਡੇ ਵਸ ਦੇ ਵਿੱਚ। ਲੋਕਾਂ ਨੇ ਬੜੀ ਭਗਤੀ ਕੀਤੀ ਦੁਸ਼ਟ ਆਤਮਾਵਾਂ ਦੇ ਨਾਲ ਗੱਲ ਕਰਨ ਦੇ ਲਈ। ਲੋਕਾਂ ਨੇ ਬੜੀਆਂ ਵੱਡੀਆਂ ਬਲੀਆਂ ਚੜਾਈਆਂ ਦੁਸ਼ਟ ਆਤਮਾਵਾਂ ਨੂੰ ਆਪਦੀ ਰਿਸ਼ਤੇਦਾਰੀ ਬਣਾਉਣ ਦੇ ਲਈ। ਲੋਕਾਂ ਨੇ ਬੜੀ ਮਿਹਨਤ ਕੀਤੀ ਦੁਸ਼ਟ ਆਤਮਾਵਾਂ ਤੱਕ ਪਹੁੰਚਣ ਦੇ ਲਈ। ਲੋਕਾਂ ਨੇ ਆਪਦਾ ਆਪਦਾ ਆਪ ਕੁਰਬਾਨ ਕਰ ਦਿੱਤਾ ਦੁਸ਼ਟ ਆਤਮਾਵਾਂ ਦੇ ਨਾਲ ਸਹਿਮਤੀ ਜਤਾਉਣ ਦੇ ਲਈ। ਇੱਕ ਕਦਮ ਚੁੱਕਣਾ ਤੁਸੀਂ। ਕਿੰਨੇ ਕਦਮ? ਇੱਕ ਕਦਮ ਚੁੱਕਣਾ ਤੁਸੀਂ, ਇੱਕ ਹੀ ਬਸ ਕਹਿਣਾ ਹੈ, ਪ੍ਰਭੂ ਅੱਜ ਤੋਂ ਮੈਂ ਆਪਣਾ ਟਾਈਮ ਬਤਾਵਾਂਗਾ, ਮੈਂ ਤੇਰੇ ਨਾਲ ਟਾਈਮ ਬਤਾਵਾਂਗਾ, ਤੇ ਉਹ ਦੁਸ਼ਟ ਆਤਮਾਵਾਂ ਤੁਹਾਡੇ ਕਬਜ਼ੇ ਥੱਲੇ ਆ ਜਾਣਗੇ। ਕਬਜ਼ਾ ਹੋ ਜਾਏਗਾ ਤੁਹਾਡਾ ਦੁਸ਼ਟ ਆਤਮਾਵਾਂ ਦੇ ਉੱਤੇ। ਉਹ ਖੁਦਾ ਦੇ ਲੋਕੋ, ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰ ਖੰਡਰ ਬਣੇ ਪਏ ਨੇ। ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜਿਹੜੇ ਬੁੱਢੇ ਹੋ ਚੱਲੇ ਨੇ, ਉਹਨਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਰੁਕਾਵਟ ਨੇ। ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਨੌਕਰੀ ਤੱਕ ਹੀ ਨਹੀਂ ਪਹੁੰਚ ਕੇ ਵੇਖਿਆ ਉਹਨਾਂ ਨੇ। ਉਹਨਾਂ ਨੇ ਬੜੀ ਮਿਹਨਤ ਕੀਤੀ, ਆਪਦਾ ਕਾਰੋਬਾਰ ਨਹੀਂ ਸੈੱਟ ਕਰ ਪਾਏ ਉਹ। ਉਹਨਾਂ ਨੇ ਬੜੀ ਮਿਹਨਤ ਕੀਤੀ, ਆਪਦਾ ਘਰ ਹੀ ਨਹੀਂ ਪਾ ਪਾਏ ਉਹ। ਉਹਨਾਂ ਨੇ ਬੜੀ ਮਿਹਨਤ ਕੀਤੀ, ਆਪਦੇ ਬੱਚੇ ਹੀ ਨਹੀਂ ਸੈਟਲ ਕਰ ਪਾਏ। ਉਹਨਾਂ ਨੇ ਬੜੀ ਮਿਹਨਤ ਕੀਤੀ, ਰਾਤ ਦਿਨ ਦੀ ਕਮਾਈ ਦਵਾਈਆਂ ਤੇ ਲੱਗੀ ਜਾ ਰਹੀ ਹੈ। ਇਹ ਤਾਕਤ ਕਿਹਦੀ? ਅੱਜ ਪਰਮੇਸ਼ਵਰ ਤੁਹਾਨੂੰ ਐਸੀ ਬਰਕਤ ਦੇਗਾ, ਐਸਾ ਗਿਫਟ ਦੇਗਾ, ਤੁਸੀਂ ਤੇ ਆਜ਼ਾਦ ਹੋਵੋਗੇ, ਤੁਸੀਂ ਬੜੇ ਘਰਾਂ ਨੂੰ ਆਜ਼ਾਦ ਕਰ ਦੋਗੇ ਯਿਸੂ ਦੇ ਨਾਮ।
ਆਮੇਨ।
ਤੁਸੀਂ ਨਾਰਮਲ ਕਲੀਸਿਆ ਨਹੀਂ ਹੋ, ਤੁਸੀਂ ਨਾਰਮਲ ਲੋਕ ਨਹੀਂ ਹੋ। ਅੱਜ ਪਵਿੱਤਰ ਆਤਮਾ ਦਾ ਮਸਹ ਤੁਹਾਡੇ ਉੱਤੇ ਆਣਾ ਹੈ, ਤੁਸੀਂ ਯਹੋਵਾ ਦਾ ਸ਼ੁਭ ਸਮਾਚਾਰ ਘਰਾਂ ਦੇ ਵਿੱਚ ਪਹੁੰਚਾ ਦੇਣਾ ਹੈਗਾ ਹੈ।
Yes, amen.
ਯਹੋਵਾ ਦੇ ਕਲਾਮ ਨੂੰ ਘਰਾਂ 'ਚ ਪਹੁੰਚਾ ਦੇਣਾ ਹੈਗਾ ਤੁਸੀਂ।
ਆਮੇਨ।
ਅੱਜ ਸਮਾਂ, ਕੌਣ ਕੌਣ ਚਾਹੁੰਦਾ ਹੈ ਕਿ ਦੁਸ਼ਟ ਆਤਮਾ ਤੇ ਮੇਰਾ ਕਬਜ਼ਾ ਹੋਵੇ? ਹਾਂਜੀ, ਜਿੰਨਾ ਕੁ ਤੁਸੀਂ ਹੱਥ ਚੁੱਕਿਆ ਇੰਨਾ ਕੁ ਕਬਜ਼ਾ ਹੋਏਗਾ।
ਦੋਨੇ ਹੱਥ ਚੱਕ ਕੇ ਵੇਖੋ, ਕਿਤੇ ਇੱਕ ਹੱਥ ਉਹਨੇ ਤਾਂ ਨਹੀਂ ਫੜਿਆ ਤੁਹਾਡਾ। ਬੋਲੋ, ਪ੍ਰਭੂ, ਮੈਂ ਦੁਸ਼ਟ ਆਤਮਾ ਤੇ ਕਬਜ਼ਾ ਕਰਨਾ ਚਾਹਣਾ, ਮੈਨੂੰ ਵਰਦਾਨ ਦੇ ਪ੍ਰਭੂ। ਆਓ ਅਸੀਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋ ਜਾਵਾਂਗੇ।